ਸਾਰੇ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਕਿ ਕਿਹਨਾਂ ਅੱਜ ਮੈਂ ਸਾਰੇ ਜਿਹੜਾ ਮੇਰਾ ਪਟਿਆਲਾ ਦੇ ਆਤੀ ਦਾ ਪਰਿਵਾਰ ਹੈ ਉਹਨਾਂ ਦੇ ਨਾਲ ਲੋਹੜੀ ਦੀ ਮਤਲਬ ਉਹਨਾਂ ਨੇ ਮੈਨੂੰ ਬਧਾਈਆਂ ਵੀ ਦਿੱਤੀਆਂ ਖੁਸ਼ੀਆਂ ਵੀ ਮਨਾਈਆਂ ਔਰ ਉਹਨਾਂ ਨਾਲ ਅਸੀਂ ਜਿਹੜਾ ਪ੍ਰਣ ਵੀ ਕੀਤਾ ਇਕੱਠੇ ਹੋ ਕੇ ਕਿ ਅਸੀਂ ਆਉਣ ਵਾਲੇ ਜਿਹੜਾ ਸਾਡਾ ਹੁਣ ਇਹ ਵਾਲਾ ਸਾਲ ਹੈ ਸਾਡਾ ਇਹਦੇ ਚ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜੀਵਾਲ ਜੀ ਨੇ ਰੰਗਲਾ ਪੰਜਾਬ ਦਾ ਮਿਸ਼ਨ ਸ਼ੁਰੂ ਕੀਤਾ ਹੈਗਾ ਜਬ ਰਾਣਾ ਚਾਹੁੰਦੇ ਆ ਉਹਦੇ ਵਾਸਤੇ ਅਸੀਂ ਸਾਰੇ ਜਣੇ ਮਿਲ ਕੇ ਇੱਕ ਡੈਡੀਕੇਟਿਡ ਟੀਮ ਦੀ ਤਰ੍ਹਾਂ ਆਰਵਿੰਦ ਕੇਜੀਵਾਲ ਮਨੀਸ਼ ਸੋਧਿਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਟੀਮ ਹੈ ਜਿਹੜੀ ਅਸੀਂ ਮਿਲ ਕੇ ਸਾਰੇ ਜਣੇ ਕੰਮ ਕਰਾਂਗੇ ਜਿਹਦੇ ਵਿੱਚ ਸਾਡੇ ਬਹੁਤ ਸਾਰੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਸਾਡੇ ਕਾਉਂਸਲਰਸ ਔਰ ਮੇਅਰ ਵਗੈਰਾ ਸਾਰੇ ਜਿੰਨੇ ਵੀ ਸਾਡੇ ਜਿਹੜੇ ਲੋਕਲ ਬਾਡੀਜ਼ ਦੇ ਵਿੱਚ ਚੁਣੇ ਗਏ ਆ ਪਿਛਲੇ 1.5 ਸਾਲ ਵਿੱਚ 2 ਸਾਲ ਦੇ ਵਿੱਚ ਅਸੀਂ ਸਾਰੇ ਹੁਣ ਸਾਡੀ ਬਹੁਤ ਵੱਡੀ ਟੀਮ ਹੈ ਔਰ ਅਸੀਂ ਲੋਕਾਂ ਦੇ ਨਾਲ ਜੋ ਵਾਅਦੇ ਪੂਰੇ ਕੀਤੇ ਅਸੀਂ ਸਾਰੀਆਂ ਤਕਰੀਬਨ ਗਾਰੰਟੀਆਂ ਪੂਰੀਆਂ ਕੀਤੀਆਂ ਆਉਣ ਵਾਲੇ ਦਿਨਾਂ ਦੇ ਵਿੱਚ 10 ਲੱਖ ਦਾ ਬੀਮੇ ਦਾ ਵੀ ਔਰ ਜਿਹੜਾ ਯੋਧ ਨਸ਼ੇ ਵਿਰੋਧ ਹੈ ਉਹਨੂੰ ਪਿੰਡਾਂ ਨੂੰ ਮਹੱਲਿਆਂ ਨੂੰ ਨਸ਼ਾ ਮੁਕਤ ਕਰਨਾ ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦਾ ਜਿਹੜਾ ਹੈਗਾ ਅਸੀਂ ਇਲੈਕਸ਼ਨ ਜਿੱਤੀਆਂ ਸੀ ਹੁਣ ਲੋਕਾਂ ਦੇ ਅਸੀਂ ਦਿਲ ਜਿੱਤਨੇ ਆ ਔਰ ਜਿਸ ਤਰ੍ਹਾਂ ਅਰਵਿੰਦ ਕੇਜੀ ਵਾਲੀ ਚਾਹੁੰਦੇ ਆ ਕਿ ਅਸੀਂ ਲੋਕਾਂ ਦੇ ਜਾ ਕੇ ਆਈਏ ਵੀ ਦੇਖੋ ਸਾਰੇ ਵਾਅਦੇ ਪੂਰੇ ਕਰਕੇ ਆਏ ਆ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾਓ ਅਸੀਂ ਵੋਟ ਵੀ ਇਸ ਤਰ੍ਹਾਂ ਮੰਗਣੀ ਆ ਅਸੀਂ ਇਹ ਨਹੀਂ ਕਹੜਾ ਕਿ ਸਾਨੂੰ ਇੱਕ ਮੌਕਾ ਹੋਰ ਦਿਓ ਅਸੀਂ ਇੱਕ ਵਾਰੀ ਕਿਹਾ ਸੀ ਸਾਨੂੰ ਇੱਕ ਮੌਕਾ ਦਿਓ ਲੋਕਾਂ ਨੇ ਦੇ ਦਿੱਤਾ ਹੁਣ ਅਸੀਂ ਆਪਣਾ ਕੰਮ ਕਰਨਾ ਸਾਡਾ ਸਾਰਾ ਧਿਆਨ ਜਿਹੜਾ ਫੋਕਸ ਤੇ ਰਹੇਗਾ ਖਾਸ ਕਰਕੇ ਔਰਤਾਂ ਤੇ ਬੱਚਿਆਂ ਦੇ ਉੱਤੇ ਅਸੀਂ ਜਿਹੜਾ ਔਰਤਾਂ ਔਰ ਬੱਚਿਆਂ ਦੀ ਸਿਹਤ ਦਾ ਜ਼ਿਆਦਾ ਧਿਆਨ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਔਰ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਲਤਾਂ ਪੀਣ ਵਾਲਾ ਸਾਫ਼ ਪਾਣੀ ਸਾਫ਼ ਸੁਥਰੀਆਂ ਸੜਕਾਂ ਸੀਵਰੇਜ ਸਟ੍ਰੀਟ ਲਾਈਟ ਔਰ ਪਿੰਡਾਂ ਦੇ ਵਿੱਚ ਵੀ ਖੇਡ ਦੇ ਮੈਦਾਨ ਛੱਪੜਾਂ ਦੀ ਸਫਾਈ ਸਟ੍ਰੀਟ ਲ ਇਸੇ ਤਰ੍ਹਾਂ ਜਿਹੜੇ ਹਰ ਪਿੰਡ ਦੇ ਵਿੱਚ ਜਿਹੜੀ ਸਾਡੀ ਕੋਸ਼ਿਸ਼ ਆ ਕਿ ਆਮ ਇੱਕ ਪਿੰਡ ਕਲੀਨਿਕ ਹੋਵੇ ਔਰ ਸ਼ਹਿਰਾਂ ਦੇ ਵਿੱਚ ਸਫੀਸ਼ੀਐਂਟ ਅਸੀਂ ਜਿਹੜੇ ਹੈਗੇ ਆ ਆਮ ਆਦਮੀ ਕਲੀਨਿਕ ਬਣਾਏ ਆ ਤੇ ਉਹਦੇ ਚ ਕੋਰੋਨਾ ਲੋਕ ਜਿਹੜੇ ਹੈਗੇ ਆ ਲੱਖਾਂ ਨਹੀਂ ਕਰੋੜਾਂ ਲੋਕ ਦਵਾਈ ਲੈ ਰਹੇ ਆ ਬਾਕੀ ਅਸੀਂ ਜਿਹੜਾ ਸੈਕੰਡਰੀ ਕੇਅਰ ਤੇ ਟਰਸਰੀ ਕੇਅਰ ਨੂੰ ਵੀ ਜਿਸ ਤਰ੍ਹਾਂ ਲੀਵਰ ਟ੍ਰਾਂਸਪਲੈਂਟ ਤੱਕ ਅਸੀਂ ਪਹੁੰਚੇ ਆ ਬਹੁਤ ਜਲਦੀ ਗੁਰਦਿਆਂ ਦਾ ਕਿਡਨੀ ਟ੍ਰਾਂਸਪਲੈਂਟ ਵੀ ਸ਼ੁਰੂ ਕਰਨ ਜਾ ਰਹੇ ਆ ਤੇ ਇਸ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਅੱਛੀ ਐਜੂਕੇਸ਼ਨ ਤੇ ਰੋਜ਼ਗਾਰ ਇਹ ਸਾਡਾ ਫੋਕਸ ਰਹੇਗਾ ਆਉਣ ਵਾਲੇ ਜੋੜੇ ਸਾਡਾ ਇਸ ਸਾਲ ਦੇ ਵਿੱਚ ਡਾਕਟਰ ਸਾਹਿਬ ਦੋਹੇ ਦੇ ਨਾਲ ਮੈਂ ਫਿਰ ਇੱਕ ਵਾਰੀ ਲੋਕਾਂ ਨੂੰ ਲੋੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਬਹੁਤ ਬਹੁਤ ਧੰਨਵਾਦ ਗੁੱਡ ਵਿਸ਼ਸ ਪਸੰਦ ਪੰਚਮੀ ਦਾ ਤਿਉਹਾਰ ਵੀ ਆ ਰਿਹਾ ਹੈ ਚਾਈਨਾ ਡੋਰ ਨੂੰ ਲੈ ਕੇ ਕੀ ਮੈਸੇਜ ਹੈ ਦੇਖੋ ਚਾਈਨਾ ਡੋਰ ਦੇ ਨਾਲ ਬਹੁਤ ਸਾਰੇ ਹਾਦਸੇ ਹੁੰਦੇ ਆ ਲੋਕਾਂ ਦਾ ਕਿਸੇ ਦਾ ਗਲਿਆ ਕੱਟਿਆ ਜਾਂਦਾ ਐਕਸੀਡੈਂਟਸ ਹੋ ਜਾਂਦੇ ਆ ਕਈ ਵਾਰੀ ਤਾਂ ਜਾਨਲੇਵਾ ਸਾਬਤ ਹੁੰਦੇ ਆ ਮੈਂ ਦੁਕਾਨਦਾਰਾਂ ਨੂੰ ਤਾਂ ਤਾੜਨਾ ਕਰੂੰਗਾ ਔਰ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਜਿਹੜੀ ਚਾਇਨਾ ਡੋਰ ਵਰਗੀ ਜਿਹੜੀ ਕੋਈ ਕਾਤਕ ਚੀਜ਼ ਹੈ ਉਹਦਾ ਆਪਾਂ ਇਸਤੇਮਾਲ ਨਾ ਕਰੀਏ ਆਪਣੇ ਟ੍ਰੈਡੀਸ਼ਨਲ ਆ ਕਾਈਟ ਫਲਾਈਂਗ ਆ ਟ੍ਰੈਡੀਸ਼ਨਲ ਜਿਹੜਾ ਤਾਗਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਤਿਆਰ ਕਰਦਾ ਸੀ ਉਸ ਤਰ੍ਹਾਂ ਕਰੋ ਇਹ ਜਿਹੜੇ ਚਾਇਨਾ ਡੋਰ ਹੈਗੀ ਆ ਇਹ ਸਸਤੀ ਜ਼ਰੂਰ ਪੈਂਦੀ ਆ ਪਰ ਇਹ ਜਾਨਲੇਵਾ ਹੈਗੀ ਆ ਇਹਨੂੰ ਤੇ ਪਲਾਸਟਿਕ ਦਾ ਯੂਜ਼ ਜਿਹੜਾ ਆਪਾਂ ਪ੍ਰਾਂਣ ਕਰੀਏ ਆਪਾਂ ਇਸ ਸਾਲ ਚ ਜਿਹੜਾ ਸਿੰਗਲ ਯੂਜ਼ ਪਲਾਸਟਿਕ ਆ ਉਹਦਾ ਵੀ ਆਪਾਂ ਇਸਤੇਮਾਲ ਬੰਦ ਕਰੀਏ ਖਾਸ ਕਰਕੇ ਜਿਹੜੀ ਖਾਣ ਵਾਲੀ ਚੀਜ਼ ਹੈ ਉਹ ਕਿਸੇ ਵੀ ਪਲਾਸਟਿਕ ਦੇ ਲਪਾਫੇ ਵਿੱਚ ਜਾਂ ਪਲਾਸਟਿਕ ਦੇ ਹੋਰ ਕਿਸੇ ਬਰਤਨ ਵਿੱਚ ਵੀ ਬਾ ਤੇ ਇਹਨਾਂ ਚੀਜ਼ਾਂ ਦੇ ਨਾਲ ਆਪਾਂ ਜਿਹੜੀ ਸਪੈਸ਼ਲ ਕੈਂਪੇਨ ਵੀ ਚਲਾਵਾਂਗੇ ਅਸੀਂ ਕੋਰਡ ਡਾਕਟੋਰੇਸ਼ਨ ਤੇ ਵੀ ਸਪੈਸ਼ਲ ਕੈਂਪੇਨ ਚਲਾਵਾਂਗੇ ਲੋਕਾਂ ਨੂੰ ਐਜੂਕੇਟ ਕਰਾਂਗੇ ਜੀ ਬਹੁਤ ਬਹੁਤ ਧੰਨਵਾਦ